ਜੀ ਕਿੱਦਾਂ ਸਾਰੇ? ਮੈਂ ਪੰਕਜ ਸਵਾਗਤ ਕਰਦਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਇੱਕ ਤੁਹਾਡੇ ਨਾਲ ਇੱਕ ਅਪਡੇਟ ਸਾਂਝੀ ਕਰਨੀ, ਤੁਹਾਡੇ ਨਾਲ ਨਾ ਇੱਕ ਇਨਫੋਰਮੇਸ਼ਨ ਸਾਡੀ ਸਾਂਝੀ ਕਰਨੀ ਹੈ ਮੈਂ ਤੁਹਾਡੇ ਨਾਲ। Akon ਦੇ ਨਾਲ ਅਪੋਸਟਲ ਜੀ ਮਿਲੇ ਆ ਬੀਤੇ ਦਿਨ, ਤੇ ਇੱਕ ਫੋਟੋ ਤੁਸੀਂ ਬਹੁਤ ਜ਼ਿਆਦਾ ਦੇਖੀ ਹੋਣੀ ਆਪਦੀ ਸਕਰੀਨ ਤੇ ਵਾਇਰਲ ਹੋ ਰਹੀ ਹੈ। ਤੇ ਤੁਹਾਨੂੰ ਦੱਸਦਾ ਕਿ ਬਹੁਤ ਸਾਰੇ ਲੋਕਾਂ ਦਾ ਇੱਕ ਨਾ ਫੇਕ ਪੋਸਟ ਵਾਇਰਲ ਕੀਤੀ ਜਾ ਰਹੀ ਹੈ ਕਿ Akon ਜਿਹੜਾ ਸੀਗਾ ਉਹ ਕਹਿੰਦੇ ਸੀਗੇ ਕਿ ਅਪੋਸਟਲ ਜੀ ਨੂੰ ਮਿਲਣ ਤੋਂ ਬਾਅਦ ਉਹਨੇ Muslim ਧਰਮ ਅਪਣਾ ਲਿਆ Akon ਨੇ। ਮੈਂ ਤੁਹਾਨੂੰ ਕਲੀਅਰ ਕਰਨਾ ਚਾਹੂੰਗਾ ਕਿ Akon already born Muslim ਆ, ਉਹਨੇ ਕੋਈ islam ਕਬੂਲ ਨਹੀਂ ਕੀਤਾ। ਤੇ ਬਹੁਤ ਲੋਕ ਇਸ ਗੱਲ ਨੂੰ ਕਹਿ ਰਹੇ ਸੀਗੇ ਕਿ ਤੁਸੀਂ ਤਾਂ ਪੋਸਟਾਂ ਪਾ ਰਹੇ ਸੀਗੇ ਕਿ Akon apostle ਜੀ ਦਾ ਫੈਨ ਬਣ ਗਿਆ, ਮੁਰੀਦ ਬਣ ਗਿਆ, ਅਤੇ ਉਹ ਤਾਂ ਦੇਖੋ Muslim ਧਰਮ ਅਪਣਾ ਗਿਆ, islam ਕਬੂਲ ਕਰ ਗਿਆ। ਅਤੇ ਮੈਂ ਉਹਨਾਂ ਨੂੰ ਇਹ ਚੀਜ਼ ਕਲੀਅਰ ਕਰਨੀ ਚਾਹੂੰਗਾ ਕਿ Akon already born Muslim ਆ, ਉਹਨੇ ਕੋਈ islam ਕਬੂਲ ਨਹੀਂ ਕੀਤਾ। ਸੋ ਇੱਦਾਂ ਦੀਆਂ ਪੋਸਟਾਂ ਨਾ ਪਾਓ। ਆਹ ਜਿਹੜੇ ਕਹਿ ਰਹੇ Akon ਨੇ ਧਰਮ islam ਕਬੂਲ ਕਰ ਲਿਆ ਅਪੋਸਟਲ ਜੀ ਨੂੰ ਮਿਲਣ ਤੋਂ ਬਾਅਦ ਵੀ, ਤੇ ਯਾਰ ਕਰ ਵੀ ਲਿਆ ਤਾਂ ਕਿਹੜੀ ਵੱਡੀ ਗੱਲ ਆ, ਠੀਕ ਆ। ਜ਼ਰੂਰੀ ਨਹੀਂ ਹੈਗਾ ਕਿ ਜੇ ਅਪੋਸਟਲ ਜੀ ਦਾ ਫੈਨ ਹੋ ਤਾਂ ਉਹ ਕ੍ਰਿਸਚਨ ਵੀ ਬਣੇਗਾ, ਜ਼ਰੂਰੀ ਨਹੀਂ ਹੈਗਾ ਧਰਮ ਵੀ ਮੰਨੇਗਾ। ਸੋ ਧਰਮਾਂ 'ਚੋਂ ਗੇੜੇ 'ਚੋਂ ਬਾਹਰ ਨਿਕਲ ਕੇ ਸੋਚਿਆ ਕਰੋ ਯਾਰ, ਠੀਕ ਹੈ। ਸੋ ਇਨਸਾਨੀਅਤ ਸਭ ਤੋਂ ਵੱਡਾ ਧਰਮ, ਠੀਕ ਹੈ। ਉਹ ਬੋਰਨ Muslim ਆ ਯਾਰ, ਉਹ ਜੰਮਿਆ ਹੀ Muslim ਫੈਮਿਲੀ ਦੇ ਵਿੱਚ, ਉਹ Muslim ਹੀ ਰਹੂਗਾ, ਜ਼ਰੂਰੀ ਨਹੀਂ ਹੈਗਾ ਕੋਈ ਧਰਮ ਅਸੈਪਟ ਕਰੂਗਾ। ਸੋ ਧਰਮ ਵਾਲੇ ਗੇੜੇ 'ਚੋਂ ਨਾ ਬਾਹਰ ਨਿਕਲ ਕੇ ਸੋਚਿਆ ਕਰੋ, ਪ੍ਰੋਫੈਸ਼ਨਲੀ ਸੋਚਿਆ ਕਰੋ ਯਾਰ ਹਰ ਚੀਜ਼ ਨੂੰ। ਤੁਸੀਂ ਧਰਮਾਂ ਵਾਲੇ ਪਾਸੇ ਲੈ ਜਾਂਦੇ ਹੋ ਹਰ ਚੀਜ਼ ਨੂੰ ਯਾਰ। ਸੋ ਐਜੂਕੇਟਡ ਲੋਕ ਹੋ ਤੁਸੀਂ, ਠੀਕ ਹੈ, ਇਹ ਚੀਜ਼ਾਂ ਸਹੀ ਨਹੀਂ ਲੱਗਦੀਆਂ। ਸੋ ਇਹੋ ਜਿਹੀਆਂ ਪੋਸਟਾਂ ਪਾਉਣੀਆਂ ਬੰਦ ਕਰ ਦਿਓ ਯਾਰ।